ਨਗਰ ਨਿਗਮ ਕਾਰਪੋਰੇਸ਼ਨ ਦਾ ਇੱਕ ਐਡਾ ਵੱਡਾ ਅਫਸਰ 10-10% ਦੇ ਕਮਿਸ਼ਨ ਦੇ ਖੇਲ ਦੇ ਵਿਜੀਲੈਂਸ ਨੇ ਅਰੈਸਟ ਕਰ ਲਿਆ ਔਰ ਦੋ ਅਫਸਰ B&R branch ਦੇ ਵਿੱਚ ਅੱਜ ਤੋਂ 25 ਸਾਲ ਹੋ ਚੁੱਕੇ ਉਹਨਾਂ ਦੋਨਾਂ ਨੂੰ, 25-25 ਸਾਲ ਹੋ ਚੁੱਕੇ ਹੈ, ਜੇਈ ਭਰਤੀ ਹੋਏ ਸੀ, ਐਕਸੀਅਨ ਬਣ ਗਏ ਹੋਏ ਹੈ ਔਰ ਆਪਣੇ ਰਿਸ਼ਤੇਦਾਰਾਂ ਨੂੰ ਉਹ ਸੜਕਾਂ ਦੇ ਠੇਕੇ ਦਿੰਦੇ ਪਏ ਹੈ। ਜਿਹੜਾ ਐਕਸੀਅਨ 25 ਸਾਲਾਂ ਦਾ ਸੀ ਜ਼ੋਨ ਵਾਲਾ, ਉਹ 30-30% ਦੀ ਐਡਜਸਟਮੈਂਟ ਪਾਉਂਦਾ। ਐਡਜਸਟਮੈਂਟ ਦਾ ਮਤਲਬ ਹੇਰਾ ਫੇਰੀ ਕਰਦਾ 30-30% ਦੀ, 30-30% ਦੀ। ਜੇ 1 ਕਰੋੜ ਦਾ ਟੈਂਡਰ ਹੈ, ਜੇ 30 ਲੱਖ ਰੁਪਏ ਵੈਸੇ ਨਿਕਲ ਗਿਆ, ਫਿਰ ਹੋਰ ਨਿਕਲ ਗਿਆ, ਹੋਰ ਨਿਕਲ ਗਿਆ, ਤਾਂ ਜਨਤਾ ਦੇ ਪੱਲੇ ਕੀ ਪਿਆ? ਟੁੱਟੀਆਂ ਸੜਕਾਂ ਹੀ ਪੈਣੀਆਂ। ਕੂੜੇ ਦੇ ਨਾਮ ਦੇ ਉੱਤੇ ਇੱਥੇ ਕਰੋੜਾਂ ਰੁਪਏ ਦਾ ਘੁਟਾਲਾ, ਗੰਦੇ ਨਾਲੇ ਦੇ ਨਾਮ ਦੇ ਉੱਤੇ ਕਰੋੜਾਂ ਰੁਪਏ ਦਾ ਘੁਟਾਲਾ, ਸੜਕਾਂ ਦੇ ਨਾਮ ਤੇ ਕਰੋੜਾਂ ਦਾ ਘੁਟਾਲਾ। ਮੈਨੂੰ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਸਿਰਫ ਹੋਰਡਿੰਗਸ ਤੇ, ਬੋਰਡ ਤੇ ਜਾਂ ਸੋਸ਼ਲ ਮੀਡੀਆ ਤੇ ਕ੍ਰਾਂਤੀ ਰਹਿ ਗਈ। ਅਸਲ ਕ੍ਰਾਂਤੀ, ਮੈਂ ਸਬੂਤਾਂ ਨਾਲ ਗੱਲ ਕਰਦਾ ਕੁੰਵਰ ਜੀ ਹਮੇਸ਼ਾ। ਅੱਜ ਮੇਰੇ ਨਾਲ ਚੱਲਣ, ਮੈਂ ਦਿਖਾਵਾਂ ਕਿ ਅੱਜ ਨੌਜਵਾਨਾਂ ਨੂੰ ਸਿੱਖਿਆ ਕ੍ਰਾਂਤੀ ਕਿਹੋ ਜਿਹੀ ਮਿਲਦੀ ਪਈ ਹੈ। ਮੇਰੇ ਨਾਲ ਚੱਲਣ, ਮੈਂ ਹਸਪਤਾਲਾਂ ਦੇ ਹਾਲਾਤ ਦਿਖਾਵਾਂ। ਮੇਰੇ ਨਾਲ ਚੱਲਣ, ਮੈਂ ਸੜਕਾਂ ਦੇ ਹਾਲਾਤ ਦਿਖਾਵਾਂ। ਅਫਸਰ ਕੋਲ ਲੈ ਜਾਓ, ਰਿਸ਼ਵਤ ਅੰਦਰ ਦਾ ਟੇਬਲ ਦੇ ਦਿਓ, ਜੋ ਮਰਜ਼ੀ ਕਰਾ ਲਓ। ਅੱਜ ਹਾਲਾਤ, ਅੱਜ ਰਿਸ਼ਵਤ ਚਾਰ ਚਾਰ ਗੁਣਾ ਵੱਧ ਗਈ। ਕਿ ਪੀਲੀਆਂ ਪੱਗਾਂ ਬੰਨ੍ਹਣ ਦੇ ਨਾਲ ਕੋਈ ਭਗਤ ਸਿੰਘ ਨਹੀਂ ਬਣ ਜਾਂਦਾ ਕੁੰਵਰ ਜੀ। ਅੱਜ ਵੀ ਇਹਨਾਂ ਨੂੰ ਦੇਸ਼ ਭਗਤ ਨਹੀਂ, ਇਹਨਾਂ ਨੂੰ ਟੈਰਰਿਸਟ ਕਿਤਾਬਾਂ 'ਚ ਘੋਸ਼ਿਤ ਕੀਤਾ ਹੋਇਆ ਹੈ। ਜਿਹੜੇ ਗੋਰੇ ਦੇਸ਼ ਦੀ ਆਜ਼ਾਦੀ 1947 ਤੋਂ ਪਹਿਲੇ ਸੀ, ਮੈਂ ਕਹਾਂਗਾ ਕਿ ਉਹ ਚੰਗੇ ਸੀ ਇਹਨਾਂ ਕਾਲਿਆਂ ਨਾਲੋਂ, ਸਾਡੇ ਆਪਣਿਆਂ ਨਾਲੋਂ ਉਹ ਚੰਗੇ ਸੀ ਦੋਸਤ। ਉਹਨਾਂ ਨੇ ਰੇਲਵੇ ਲਾਈਨਾਂ ਦਿੱਤੀਆਂ, ਉਹਨਾਂ ਨੇ ਕੋਰਟਾਂ ਦਿੱਤੀਆਂ, ਕਚਹਿਰੀਆਂ ਦਿੱਤੀਆਂ, ਉਹਨਾਂ ਨੇ ਡਲਹੌਜ਼ੀ, ਸ਼ਿਮਲਾ, ਮਸੂਰੀ, ਇਹ ਚੀਜ਼ਾਂ ਦਿੱਤੀਆਂ। ਜਿਸ ਆਜ਼ਾਦੀ ਨੂੰ ਇਹਨਾਂ ਸ਼ਹੀਦਾਂ ਨੇ ਆਪਣੀ ਜਾਨ ਦੇ ਕੇ ਗਵਾਇਆ ਨਾ, ਤੇ ਜਿਨ੍ਹਾਂ ਦੇ ਹਵਾਲੇ ਇਹਨਾਂ ਨੇ ਅੱਗੇ ਉਸ ਦੇਸ਼ ਨੂੰ ਆਜ਼ਾਦ ਹੋਣ ਤੋਂ ਬਾਅਦ ਕੀਤਾ, ਅੱਜ ਉਹਨਾਂ ਨੇ ਇਸ ਦੇਸ਼ ਦੀ, ਇਸ ਪੰਜਾਬ ਦੀ, ਇਸ ਲੁਧਿਆਣੇ ਦੀ ਹਾਲਤ ਬਦ ਤੋਂ ਬਦਤਰ ਕਰ ਦਿੱਤੀ ਆ। ਹਾਲਾਤ ਦੇ ਤੁਸੀਂ ਦੇਖੋ। ਇਹ ਸੈਂਟਰ ਦਾ ਹੈ ਕੰਮ, ਇਹ ਸਟੇਟ ਦਾ ਹੈ, ਇਹ ਨਗਰ ਨਿਗਮ ਦਾ ਨਹੀਂ ਹੈ, ਇਹ ਨੈਸ਼ਨਲ ਹਾਈਵੇ ਦਾ ਹੈ। ਇਹ ਨਗਰ ਨਿਗਮ ਦੇ B&R branch ਦਾ ਵੈ, O&M cell ਦਾ ਨਹੀਂ ਹੈ। O&M cell ਕਹਿੰਦਾ ਇਹ ਮੇਰਾ ਨਹੀਂ ਹੈ, ਇਹ B&R branch ਦਾ ਵੈ। B&R branch ਕਹਿੰਦਾ ਬਿਲਡਿੰਗ ਬ੍ਰਾਂਚ ਦਾ, ਬਿਲਡਿੰਗ ਬ੍ਰਾਂਚ ਕਹਿੰਦੀ ਹੈ DC ਦਾ ਵੈ। ਹੈ ਕਿੰਦਾ ਲੁਧਿਆਣਾ ਕਿੰਦਾ ਹੈ? ਚਾਕੂ ਮਾਰ ਜਾਂਦਾ ਕੋਈ, ਲੁੱਟ ਖਸੁੱਟ, ਆ ਹਾਲਾਤ। ਸਿੱਧੂ ਮੂਸੇਵਾਲਾ ਐਗਜ਼ਾਮਪਲ। गणतंत्र क्यों कहूं मैं, चाकू का तंत्र है ये, कैसे स्वतंत्र कह दूं, मिट्टी का मंत्र है ये। उजड़ा हुआ चमन हूं, टूटा हुआ सपन हूं, रोता हुआ हवन हूं, आधा जला कफन हूं।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। 15 ਅਗਸਤ ਆਜ਼ਾਦੀ ਦਾ ਦਿਨ। ਜਦੋਂ ਵੀ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ ਤਾਂ ਸ਼ਹੀਦਾਂ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ। ਸ਼ਹੀਦ ਬੜੇ ਇਸ ਪੰਜਾਬ ਨੇ ਵੀ ਦਿੱਤੇ, ਪੂਰੇ ਭਾਰਤ ਦੇ ਵਿੱਚੋਂ ਬੜੇ ਸ਼ਹੀਦ ਹੋਏ ਜਿਨ੍ਹਾਂ ਕਰਕੇ ਸਾਡਾ ਦੇਸ਼ ਆਜ਼ਾਦ ਹੋਇਆ।
ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਦਾ ਨਾਮ ਜ਼ਰੂਰ ਬਹੁਤ ਵੱਡਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਕਿਸ ਤਰੀਕੇ ਨਾਲ ਭਗਤ ਸਿੰਘ ਉਹ ਛੋਟੀ ਉਮਰਾਂ ਦੇ ਵਿੱਚ ਜ਼ਰੂਰ ਉਸਨੇ ਉਹ ਕਰ ਦਿਖਾਇਆ ਜਿਹੜੀ ਵੱਡੀ ਵੱਡੀ ਉਮਰ ਵਾਲੇ ਨਹੀਂ ਕਰ ਪਾਏ। ਉਹ ਫਾਂਸੀ ਦੇ ਤਖਤੇ ਨੂੰ ਕਿੱਦਾਂ ਉਸਨੇ ਚੁੰਮਿਆ, ਉਹ ਆਪ ਸਭ ਨੂੰ ਪਤਾ, ਇਤਿਹਾਸ ਆਪ ਸਭ ਨੂੰ ਪਤਾ ਹੈ। ਅੱਜ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਇਹਨਾਂ ਤਿੰਨਾਂ ਦੇ ਬੁੱਤ ਜਿਹੜੇ ਆ ਉਹ ਬਣੇ ਹੋਏ ਨੇ। ਪਰ ਸਵਾਲ ਇਹ ਉੱਠਦਾ ਕਿ ਭਗਤ ਸਿੰਘ ਜੋ ਆਜ਼ਾਦੀ ਚਾਹੁੰਦੇ ਸਨ, ਅੱਜ ਕੀ ਸਾਨੂੰ ਉਹ ਆਜ਼ਾਦੀ ਮਿਲੀ ਹੈ? ਕੀ ਉਹਨਾਂ ਨੇ ਜਿਹੜੀ ਆਪਣੀ ਸ਼ਹੀਦੀ ਦਿੱਤੀ ਸੀ, ਸਾਨੂੰ ਉਸ ਤਰੀਕੇ ਦੀ ਆਜ਼ਾਦੀ ਜੋ ਦਿਮਾਗ ਦੇ ਵਿੱਚ ਸੋਚੀ ਬੈਠੇ ਸਨ, ਉਹ ਮਿਲੀ ਕਿ ਨਹੀਂ ਮਿਲੀ? ਤਾਂ ਇਸ ਤੇ ਗੱਲਬਾਤ ਕਰਨ ਲਈ ਕੁਮਾਰ ਗੌਰਵ ਸੱਚਾ ਯਾਦਵ ਮੇਰੇ ਨਾਲ ਮੌਜੂਦ ਹੈ। ਕੁਮਾਰ ਗੌਰਵ ਜੀ, ਅੱਜ ਇੱਥੇ ਕਿਉਂ ਪਹੁੰਚੇ ਹੋ? ਮੈਂ ਦੇਖ ਰਿਹਾ ਇੱਥੇ ਭਗਤ ਸਿੰਘ ਦਾ ਬੁੱਤ ਲੱਗਿਆ, ਤੁਸੀਂ ਇੱਥੇ ਮੌਜੂਦ ਹੋ, ਕਾਰਨ ਕੀ ਹੈ? ਤੇ ਸਾਨੂੰ ਆਜ਼ਾਦੀ ਉਹ ਮਿਲੀ ਜਿਹੜੀ ਇਹਨਾਂ ਨੇ ਸੋਚੀ ਸੀ?
ਦੋਸਤ, ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਮੈਂ 15 ਅਗਸਤ ਦਾ 26 ਜਨਵਰੀ ਨੂੰ ਇੱਥੇ ਜ਼ਰੂਰ ਆਉਣਾ। ਮੈਂ ਕੋਈ ਹਾਰ ਪਾਣ ਨਹੀਂ ਆਂਦਾ, ਹਾਂ, ਕਿਉਂਕਿ ਹਾਰ ਪਾਣੇ ਇਹਨਾਂ ਲਈ ਮੈਂ ਕਹੂੰਗਾ ਕਿ ਇਹਨਾਂ ਆਤਮਾਵਾਂ ਨੇ ਜੋ ਕੀਤਾ ਹੈ ਨਾ ਇਸ ਦੇਸ਼ ਲਈ, ਉਹ ਹਾਰ ਬਹੁਤ ਛੋਟੀ ਚੀਜ਼ ਹੈ। ਔਰ ਮੈਨੂੰ ਇਹ ਕਿ ਜਦ ਮੈਂ ਇਹਨਾਂ ਦੀ ਇਸ ਪ੍ਰਤਿਮਾ ਦੀ ਇੰਪੋਰਟੈਂਸ ਰੱਖ ਹੀ ਨਹੀਂ ਸਕਦਾ, ਮੈਂ ਕੱਲ੍ਹ ਨੂੰ ਅੱਜ ਹਾਰ ਪਾ ਜਾਵਾਂ ਤੇ ਕੱਲ੍ਹ ਨੂੰ ਉਹ ਹਾਰ ਖਰਾਬ ਹੋ ਜਾਣ, ਉਹ ਹਾਰ ਜਿਹੜੇ ਹੈਗੇ ਆ ਉਹ ਸਲਾਬ ਜਾਂਦੇ ਆ, ਉਹ ਬੁੱਸ ਜਾਂਦੇ ਆ ਜਾਂ ਸੜ ਜਾਂਦੇ, ਗਲ ਜਾਂਦੇ ਹੈਗੇ ਆ, ਤੇ ਮੈਂ ਇਹਨਾਂ ਦਾ ਅਨਾਦਰ ਨਹੀਂ ਕਰਨਾ ਚਾਹੁੰਦਾ। ਮੈਂ ਇਹਨਾਂ ਦੇ ਪੈਰਾਂ ਦੇ, ਮੈਂ ਨਾਖੂਨ ਦੇ ਬਰਾਬਰ ਮੈਂ ਕਹਿੰਦਾ ਕਿ ਅਸੀਂ ਲੋਕ ਨਹੀਂ ਹੈਗੇ। ਸੋ ਇਹਨਾਂ ਦੇ ਪੈਰਾਂ ਨੂੰ ਹੱਥ ਲਗਾ ਕੇ ਮੈਂ ਆਸ਼ੀਰਵਾਦ ਲੈਣ ਜ਼ਰੂਰ ਆਉਣਾ ਵਾ ਕਿ ਅਸੀਂ ਇਹਨਾਂ ਦੇ ਰਸਤੇ ਤੇ ਚੱਲ ਸਕੀਏ, ਕਿਉਂਕਿ ਭਗਤ ਸਿੰਘ, ਰਾਜਗੁਰੂ, ਸੁਖਦੇਵ ਜਾਂ ਹੋਰ ਜਿਹੜੇ ਦੇਸ਼ ਭਗਤ ਸੀਗੇ, ਇਹ ਇੱਕ ਸੋਚ ਦਾ ਨਾਮ ਸੀ, ਇੱਕ ਜਜ਼ਬੇ ਦਾ ਨਾਮ ਸੀ। ਉਹ ਜਜ਼ਬਾ ਜਿਹੜਾ ਅੱਜ ਜ਼ਰੂਰਤ ਹੈ, ਅੱਜ ਜ਼ਰੂਰਤ ਹੈ, ਕਿਉਂਕਿ ਅੱਜ ਅਸੀਂ ਲੋਕ ਜਿਸ ਆਜ਼ਾਦੀ ਪਿੱਛੇ ਇਹਨਾਂ ਨੇ ਜਾਨਾਂ ਵਾਰ ਦਿੱਤੀਆਂ ਨਾ, ਜਿਸ ਆਜ਼ਾਦੀ ਪਿੱਛੇ ਇਹਨਾਂ ਨੇ ਜਾਨਾਂ, ਕੋਈ ਛੋਟੀ ਗੱਲ ਨਹੀਂ ਹੈ ਇਹਨਾਂ ਨੇ ਜਿਹੜੀ ਜਾਨਾਂ ਵਾਰੀਆਂ, ਜਿਸ ਆਜ਼ਾਦੀ ਪਿੱਛੇ ਇਹਨਾਂ ਨੇ ਜਾਨਾਂ ਵਾਰ ਦਿੱਤੀਆਂ ਸਾਡੇ ਲਈ, ਅੱਜ ਅਗਰ ਇਹ ਦੇਖਦੇ ਹੋਣਗੇ ਕਿ ਅਸੀਂ ਉਸ ਆਜ਼ਾਦੀ ਦਾ ਕਿਸ ਤਰੀਕੇ ਨਾਲ ਦੁਰਉਪਯੋਗ ਕਰਦੇ ਪਏ ਆ, ਅਸੀਂ ਕਿਸ ਤਰੀਕੇ ਨਾਲ ਸਾਰੇ ਭ੍ਰਸ਼ਟਾਚਾਰੀ ਬਣੇ ਹੋਏ ਆ, ਅਸੀਂ ਕਿਸ ਤਰੀਕੇ ਦੇ ਨਾਲ ਅਸੀਂ ਗਲਤ ਦੇ ਖਿਲਾਫ ਆਵਾਜ਼ ਹੀ ਨਹੀਂ ਚੁੱਕਦੇ, ਆਵਾਜ਼ ਹੀ ਨਹੀਂ ਚੁੱਕਦੇ। ਇਹ ਸ਼ਖਸ ਭਗਤ ਸਿੰਘ, ਰਾਜਗੁਰੂ, ਸੁਖਦੇਵ, ਸੋਚ ਕੇ ਦੇਖੋ ਜੇ ਉਸ ਟਾਈਮ ਉਹਨਾਂ ਨੇ ਇਹਨਾਂ ਨੇ ਇਨਕਲਾਬ ਦਾ ਉਹ ਨਾਰਾ ਨਾ ਦਿੱਤਾ ਹੁੰਦਾ, ਆਵਾਜ਼ ਨਾ ਚੁੱਕੀ ਹੁੰਦੀ। ਮੈਂ ਕੁੰਵਰ ਜੀ ਦੱਸਣਾ ਚਾਹੁੰਦਾ ਕਿ ਅੱਜ ਵੀ ਇਹਨਾਂ ਨੂੰ ਦੇਸ਼ ਭਗਤ ਨਹੀਂ, ਇਹਨਾਂ ਨੂੰ ਟੈਰਰਿਸਟ ਕਿਤਾਬਾਂ 'ਚ ਘੋਸ਼ਿਤ ਕੀਤਾ ਹੋਇਆ ਹੈ। ਔਰ ਇਹ ਸ਼ਰਮ ਵਾਲੀ ਗੱਲ ਹੈ, ਇਹ ਸ਼ਰਮ ਵਾਲੀ ਗੱਲ ਹੈ। ਇਹ ਸਾਡੇ ਕਾਲਿਆਂ ਲਈ ਸ਼ਰਮ ਵਾਲੀ ਗੱਲ ਹੈ। ਮੈਂ ਕਾਲੇ ਕਿਉਂ ਕਹਿ ਰਿਹਾ? ਕਿਉਂਕਿ ਕਾਲਿਆਂ ਨੇ ਜੋ ਦੇਸ਼ ਨੂੰ ਲਗਭਗ ਅੱਜ ਮੇਰੇ ਖਿਆਲ ਦੇ ਨਾਲ 80 ਸਾਲ ਦੇ ਕਰੀਬ ਹੋ ਗਏ ਹੋਣੇ ਦੇਸ਼ ਨੂੰ ਆਜ਼ਾਦ ਹੋਏ, ਲਗਭਗ 80 ਸਾਲ, ਉਹੀ ਮੈਂ ਕਹਿ ਰਿਹਾ ਵਾਂ, ਹੋ ਗਏ ਹੋਏ ਹੋਣੇ। ਤੇ ਉਹਨਾਂ 80 ਸਾਲਾਂ 'ਚ ਲਗਭਗ ਜਿਹੜੇ ਹੋਏ ਹੈ, ਤਾਂ ਇਹਨਾਂ ਕਾਲਿਆਂ ਨੇ ਜਿੰਨਾ ਇਸ ਦੇਸ਼ ਨੂੰ ਬਰਬਾਦ ਕੀਤਾ, ਮੈਂ ਤਾਂ ਇਹ ਕਹਾਂਗਾ ਕਿ ਗੋਰਿਆਂ ਨੇ, ਜਿਹੜੇ ਗੋਰੇ ਦੇਸ਼ ਦੀ ਆਜ਼ਾਦੀ 1947 ਤੋਂ ਪਹਿਲੇ ਸੀ, ਮੈਂ ਕਹਾਂਗਾ ਕਿ ਉਹ ਚੰਗੇ ਸੀ ਇਹਨਾਂ ਕਾਲਿਆਂ ਨਾਲੋਂ, ਸਾਡੇ ਆਪਣਿਆਂ ਨਾਲੋਂ ਉਹ ਚੰਗੇ ਸੀ ਦੋਸਤ। ਉਹਨਾਂ ਨੇ ਰੇਲਵੇ ਲਾਈਨਾਂ ਦਿੱਤੀਆਂ, ਉਹਨਾਂ ਨੇ ਕੋਰਟਾਂ ਦਿੱਤੀਆਂ, ਕਚਹਿਰੀਆਂ ਦਿੱਤੀਆਂ, ਉਹਨਾਂ ਨੇ ਡਲਹੌਜ਼ੀ, ਸ਼ਿਮਲਾ, ਮਸੂਰੀ, ਇਹ ਚੀਜ਼ਾਂ ਦਿੱਤੀਆਂ। ਲੇਕਿਨ ਅੱਜ ਦੇਸ਼ ਦੀ ਆਜ਼ਾਦੀ ਦੇ 80 ਸਾਲ ਬਾਅਦ ਜੇ ਇਸ ਪ੍ਰਤਿਮਾ ਦੇ ਵਿੱਚ ਭਗਤ ਸਿੰਘ, ਰਾਜਗੁਰੂ, ਸੁਖਦੇਵ ਸਾਹਿਬ ਦੀ ਜਿਸ ਪ੍ਰਤਿਮਾ 'ਚ ਜਾਨ ਪੈ ਜਾਵੇ ਨਾ ਕੁੰਵਰ ਜੀ, ਜੇ ਜਾਨ ਪੈ ਜਾਵੇ ਤਾਂ ਤੁਸੀਂ ਦੇਖੋ, ਮੈਨੂੰ ਦੂਰ ਜਾਣ ਦੀ ਲੋੜ ਹੀ ਨਹੀਂ, ਉਹ ਬਿਲਕੁਲ ਸਾਹਮਣੇ ਦੇਖ ਲਓ, ਇਹਨਾਂ ਪ੍ਰਤਿਮਾ ਦੇ ਬਿਲਕੁਲ ਸਾਹਮਣੇ ਇਹ ਲੁਧਿਆਣੇ ਦਾ ਸਭ ਤੋਂ ਮੇਨ ਚੌਂਕ ਹੈ, ਸਭ ਤੋਂ ਮੇਨ ਚੌਂਕ ਹੈ। ਇਹਨੂੰ ਜਗਰਾਉਂ ਵਾਲਾ ਪੁਲ ਕਿਹਾ ਜਾਂਦਾ ਵਾ। ਔਰ ਤੁਸੀਂ ਦੇਖੋ ਕਿੱਡੇ ਵੱਡੇ ਵੱਡੇ ਟੋਏ ਹੈ, ਕਿੱਡੇ ਵੱਡੇ ਵੱਡੇ ਟੋਏ ਹੈ। ਅੱਜ ਤੋਂ 4-5 ਮਹੀਨੇ ਪਹਿਲਾਂ, ਉਦੋਂ ਮੌਨਸੂਨ ਤਾਂ ਨਹੀਂ ਸੀ, ਉਦੋਂ ਮੌਨਸੂਨ ਤਾਂ ਨਹੀਂ ਸੀ, ਤਾਂ ਇਸੀ ਰੋਡ ਦੇ ਇਸ ਫਲਾਈਓਵਰ ਦੇ ਉੱਤੇ ਇੱਕ ਵਕੀਲ ਦੀ ਇੱਕ ਟੋਏ ਕਰਕੇ, ਖੱਡੇ ਕਰਕੇ ਉਹਦਾ ਐਕਟਿਵਾ ਉਸ ਖੱਡੇ 'ਚ ਵੱਜਿਆ, ਗਿਰਿਆ, ਉਹਦੀ ਮੌਤ ਹੋ ਗਈ। ਜਦੋਂ ਕੋਈ ਮਰਦਾ, ਬਿਲਕੁਲ, ਜਦੋਂ ਕੋਈ ਮਰਦਾ ਨਾ ਕੁੰਵਰ ਜੀ, ਇੱਕ ਇਨਸਾਨ ਆਪ ਨਹੀਂ ਮਰਦਾ, ਘਰ ਦੇ ਨਾਲ ਪੰਜ ਲੋਕ ਹੋਰ ਮਰਦੇ ਹੈ। ਇਸੀ ਜਗ੍ਹਾ ਦੇ ਉੱਤੇ ਪ੍ਰਸ਼ਾਸਨ ਨੂੰ ਜਗਾਇਆ ਵੀ, ਕਾਲੇ ਰੰਗ ਦਾ ਟਾਕੀਆਂ ਲਾਇਆ ਕੁੜਤਾ ਕਿ ਇਹ ਲੁਧਿਆਣੇ ਦੇ ਆਹ ਸ਼ਹਿਰ ਹੈ, ਅੱਗੇ ਮੌਨਸੂਨ ਦਾ ਮਹੀਨਾ, ਲੁਧਿਆਣੇ ਸ਼ਹਿਰ ਦੀ ਹਾਲਤਾਂ ਸੁਧਾਰ ਦਿਓ। ਲੇਕਿਨ ਕਿਸੇ ਦੇ ਕੰਨ ਤੇ ਜੂੰ ਨਹੀਂ ਰਿੰਗੀ। ਅੱਜ 3.5 ਸਾਲ ਤੋਂ ਉੱਪਰ ਹੋ ਚੁੱਕੇ ਹੋਏ ਸਰਕਾਰ ਨੂੰ, 3.5 ਸਾਲ ਤੋਂ ਉੱਪਰ ਨਾ ਹਾਲੇ ਤੱਕ ਅਸੀਂ ਸਿਰਫ ਸਿੱਖੀ ਜਾਂਦੇ ਹਾਂ, ਨਾ ਹਾਲੇ ਤੱਕ ਸਿਰਫ ਸਿੱਖੀ ਜਾਵਾਂਗੇ। ਐਕਸਪੈਰੀਮੈਂਟ ਸਿਰਫ ਪੰਜਾਬ ਤੇ ਲੁਧਿਆਣੇ ਦੇ ਲੋਕਾਂ ਤੇ ਹੀ ਹੋਣਗੇ? ਸਾਡੇ ਲੁਧਿਆਣੇ ਦੇ ਜਿਹੜੇ ਮੇਅਰ ਸਾਹਿਬ ਹੈ, ਮੈਡਮ ਮੈਂ ਕਹਾਂਗਾ, ਉਹ ਕਹਿੰਦਾ ਮੈਨੂੰ 7 ਮਹੀਨੇ ਹੋਏ ਆਏ। 7 ਮਹੀਨੇ ਦੇ ਵਿੱਚ ਅੱਜ ਤੁਸੀਂ ਦੇਖੋ ਸ਼ਹਿਰ ਬਰਬਾਦ ਦੀ ਕਗਾਰ ਤੇ ਹੈ। ਅੱਜ ਹਾਲਾਤ ਦੇਖ ਲਓ, ਅੱਜ ਲੁਧਿਆਣੇ ਸ਼ਹਿਰ ਦੀ ਕੋਈ ਇੱਕ ਸੜਕ ਮੈਨੂੰ ਗਿਣਾ ਦਿਓ ਜਿੱਥੇ ਲੋਕੀ ਗਿਰਦੇ ਨਾ ਹੋਣ, ਮਰਦੇ ਨਾ ਹੋਣ। ਅੱਜ 80 ਸਾਲਾਂ ਬਾਅਦ ਜਿਸ ਆਜ਼ਾਦੀ ਨੂੰ ਇਹਨਾਂ ਨੇ, ਇਹਨਾਂ ਸ਼ਹੀਦਾਂ ਨੇ ਆਪਣੀ ਜਾਨ ਦੇ ਕੇ ਗਵਾਇਆ ਨਾ, ਤੇ ਜਿਨ੍ਹਾਂ ਦੇ ਹਵਾਲੇ ਇਹਨਾਂ ਨੇ ਅੱਗੇ ਉਸ ਦੇਸ਼ ਨੂੰ ਆਜ਼ਾਦ ਹੋਣ ਤੋਂ ਬਾਅਦ ਕੀਤਾ, ਅੱਜ ਉਹਨਾਂ ਨੇ ਇਸ ਦੇਸ਼ ਦੀ, ਇਸ ਪੰਜਾਬ ਦੀ, ਇਸ ਲੁਧਿਆਣੇ ਦੀ ਹਾਲਤ ਬਦ ਤੋਂ ਬੱਤਰ ਕਰ ਦਿੱਤੀ ਆ। ਹਾਲਾਤ ਦੇ ਤੁਸੀਂ ਦੇਖੋ, ਲੁਧਿਆਣੇ ਸ਼ਹਿਰ ਬਾਰੇ ਮੈਂ ਗੱਲ ਕਰਦਾ ਪਿਆ, ਸੜਕਾਂ ਟੁੱਟੀਆਂ, ਪਾਣੀ ਦੀ ਨਿਕਾਸੀ ਕੋਈ ਨਹੀਂ। ਲੁਧਿਆਣੇ ਸ਼ਹਿਰ ਦੇ ਵਿੱਚ ਨਗਰ ਨਿਗਮ ਕੋਲ ਦੋ ਅੰਡਰਪਾਸ ਹੁੰਦੇ ਨੇ, ਅੰਡਰ ਆਉਂਦੇ ਆ, ਅੱਜ ਦੋਨਾਂ 'ਚ ਪਾਣੀ ਦੀ ਨਿਕਾਸੀ ਕੋਈ ਨਹੀਂ। ਸ਼ਰਮ ਆਣੀ ਚਾਹੀਦੀ, ਸ਼ਰਮ ਆਣੀ ਚਾਹੀਦੀ ਹੈ। ਨਾ ਉੱਥੇ ਲਾਈਟਾਂ ਚੱਲਦੀਆਂ ਸੀਗੀਆਂ, ਉਹ ਮੇਅਰ ਸਾਹਿਬ ਨੂੰ ਕਹਿ ਕੇ ਮਸਾਂ ਜਗਵਾਈਆਂ, ਉਹ ਵੀ ਅੱਧ ਪਚੱਧੀਆਂ ਜਲੀਆਂ ਅੱਜ ਤੋਂ 4 ਮਹੀਨੇ। ਔਰ ਮੈਂ ਹੈਰਾਨ ਹੁੰਨਾ ਵਾ ਕਿ ਅੱਜ ਪਿਛਲੀ ਸਰਕਾਰ ਦੇ ਟਾਈਮ ਤਾਜਪੁਰ ਰੋਡ ਤੇ ਲਗਭਗ 20 ਲੱਖ ਮੈਟ੍ਰਿਕ ਟਨ ਕੂੜੇ ਦੇ ਪਹਾੜ ਸੀਗੇ। ਔਰ ਉਸ 20 ਲੱਖ ਮੈਟ੍ਰਿਕ ਕਿਹਨੇ ਕਰਨੇ ਆ? ਪਿਛਲੀ ਸਰਕਾਰ ਦੇ ਟਾਈਮ ਉਹ ਕੂੜੇ ਦਾ ਪਹਾੜ ਸੀਗੇ ਔਰ ਉਸ ਟਾਈਮ ਐਨਜੀਟੀ ਨੇ ਘੋਸ਼ਿਤ ਕਰਤਾ ਸੀਗਾ ਕਿ ਉਸ ਕੂੜੇ ਦੇ ਕਰਕੇ ਆਲੇ ਦੁਆਲੇ ਦੀ 2 ਕਿਲੋਮੀਟਰ ਦੇ ਏਰੀਏ ਦੇ ਪਾਣੀ, ਜਿਹੜਾ ਜ਼ਮੀਨ ਦਾ ਪਾਣੀ ਹੈ, ਉਹ ਜ਼ਹਿਰੀਲਾ ਹੋ ਚੁੱਕਿਆ ਹੈ ਉਸ ਟਾਈਮ ਤੇ। ਨਗਰ ਨਿਗਮ ਕਾਰਪੋਰੇਸ਼ਨ ਗਲਾਡਾ ਉਸ ਏਰੀਏ 2 ਕਿਲੋਮੀਟਰ ਦੇ ਏਰੀਏ ਦੇ ਲੋਕਾਂ ਨੂੰ ਪਾਣੀ ਮੁਹੱਈਆ ਕਰਾਵੇ, ਪੀਣ ਵਾਲਾ ਸਾਫ਼ ਪਾਣੀ। ਕਰਵਾਇਆ ਕਦੀ ਨਗਰ ਨਿਗਮ ਕਾਰਪੋਰੇਸ਼ਨ ਨੇ? ਪੁੱਛੋ ਜਰਾ। ਮੈਂ ਲੁਧਿਆਣੇ ਵਾਲਿਆਂ ਨੂੰ ਪੁੱਛਦਾ ਕਿ ਉਸ ਕੂੜੇ ਦੇ ਡੰਪ ਦੇ ਆਲੇ ਦੁਆਲੇ 2 ਕਿਲੋਮੀਟਰ ਦੇ ਏਰੀਏ ਦੇ ਵਿੱਚ ਤਾਜਪੁਰ ਰੋਡ ਤੇ ਜਿੰਨੇ ਲੋਕ ਰਹਿੰਦੇ, ਉਹ ਮੌਤ ਪੀਂਦੇ ਪਏ ਐ। ਅੱਜ ਤਾਂ ਸੁਖਣਾ 3.5 4 ਸਾਲ ਹੋਰ ਹੋ ਗਏ ਹੋਗੇ, ਹੈ ਨਾ? ਉਹ ਕੂੜਾ ਅੱਜ 20 ਲੱਖ ਤੋਂ 35 ਤੋਂ 40 ਲੱਖ ਮੈਟ੍ਰਿਕ ਟਨ ਕੂੜਾ ਪਹਾੜ ਹੋ ਚੁੱਕੇ ਹੋਏ, ਦਿੱਲੀ ਨਾਲੋਂ ਵੱਡੇ। ਹੁਣ ਤਾਂ ਜ਼ਮੀਨ ਹੋਰ ਵੀ ਸੁੱਖ ਨਾਲ 4 ਤੋਂ 5 ਕਿਲੋਮੀਟਰ ਜ਼ਹਿਰੀਲੀ ਹੋ ਗਈ ਹੋਈ।
ਪਹਾੜ ਤਾਂ ਕਹਿੰਦੇ ਸਾਫ਼ ਹੋਣੇ ਸ਼ੁਰੂ ਹੋ ਗਏ, ਉਹਨਾਂ ਦੀ ਕਟਾਈ ਹੋਣੀ ਸ਼ੁਰੂ ਹੋ ਗਈ ਹੈ, ਪਰ ਲੁਧਿਆਣੇ ਦੇ ਪਹਾੜ ਨਹੀਂ ਸਾਫ਼ ਹੋਣੇ ਕਹਿੰਦੇ।
ਮੈਂ ਕਿਹਾ ਜੀ, ਤੁਸੀਂ ਸੋਚ ਵੀ ਨਹੀਂ ਸਕਦੇ, ਉਸ ਕੂੜੇ ਦੇ ਨਾਮ ਦੇ ਉੱਤੇ ਇੱਥੇ ਕਰੋੜਾਂ ਰੁਪਏ ਦਾ ਘੁਟਾਲਾ, ਗੰਦੇ ਨਾਲੇ ਦੇ ਨਾਮ ਦੇ ਉੱਤੇ ਕਰੋੜਾਂ ਰੁਪਏ ਦਾ ਘੁਟਾਲਾ, ਸੜਕਾਂ ਦੇ ਨਾਮ ਤੇ ਕਰੋੜਾਂ ਦਾ ਘੁਟਾਲਾ।
ਕਰੋੜਾਂ ਰੁਪਏ ਦਾ,
ਮੈਨੂੰ ਇੱਕ ਬੰਦਾ ਕਹਿੰਦਾ, ਭਾਜੀ ਇਹ ਸੜਕਾਂ ਬਣਦੀਆਂ ਕਿਉਂ ਨਹੀਂ? ਮੈਂ ਕਿਹਾ ਦੋਸਤ, ਜੇ ਸੜਕਾਂ ਬਣ ਗਈਆਂ ਜਾਂ ਪਾਣੀ ਦਾ ਨਿਕਾਸੀ ਇਹਨਾਂ ਦਾ ਸੜਕਾਂ ਤੇ ਹੋ ਗਿਆ, ਤੇ ਸੜਕਾਂ ਤੇ ਪਾਣੀ ਨਾ ਖੜਿਆ ਤਾਂ ਫਿਰ ਸੜਕਾਂ ਟੁੱਟਣਗੀਆਂ ਕਿਵੇਂ? ਤੇ ਸੜਕਾਂ ਟੁੱਟਣਗੀਆਂ ਨਹੀਂ ਤਾਂ ਪੱਚ ਲੱਗਣਗੇ ਕਿਵੇਂ? ਤੇ ਜੇ ਪੱਚ ਲੱਗਣਗੇ ਕਿਵੇਂ ਤਾਂ ਫਿਰ ਕਮਿਸ਼ਨ ਖਾਧੀ ਕਿਵੇਂ ਜਾਏਗੀ? ਤਾਂ ਫਿਰ ਕਮਿਸ਼ਨ ਖਾਈ ਕਿਵੇਂ ਜਾਏਗੀ? ਇਹ ਕਮਿਸ਼ਨ ਦਾ ਖੇਡ ਹੈ ਸਾਰਾ ਇਸ 'ਚ। ਲੁਧਿਆਣਾ ਸ਼ਹਿਰ ਦੇ ਵਿੱਚ ਤੁਸੀਂ ਦੇਖੋ, ਜਿੱਥੇ ਨਗਰ ਨਿਗਮ ਕਾਰਪੋਰੇਸ਼ਨ ਦਾ ਇੱਕ ਐਡਾ ਵੱਡਾ ਅਫਸਰ 10-10% ਦੇ ਕਮਿਸ਼ਨ ਦੇ ਖੇਲ ਦੇ ਵਿਜੀਲੈਂਸ ਨੇ ਅਰੈਸਟ ਕਰ ਲਿਆ, ਔਰ ਦੋ ਅਫਸਰ B&R branch ਦੇ ਵਿੱਚ ਅੱਜ ਤੋਂ 25 ਸਾਲ ਹੋ ਚੁੱਕੇ ਉਹਨਾਂ ਦੋਨਾਂ ਨੂੰ, 25-25 ਸਾਲ ਹੋ ਚੁੱਕੇ ਹੈ, ਜੇਈ ਭਰਤੀ ਹੋਏ ਸੀ, ਐਕਸੀਅਨ ਬਣ ਗਏ ਹੋਏ ਹੈ ਔਰ ਆਪਣੇ ਰਿਸ਼ਤੇਦਾਰਾਂ ਨੂੰ ਉਹ ਸੜਕਾਂ ਦੇ ਠੇਕੇ ਦਿੰਦੇ ਪਏ ਹੈ। ਨਗਰ ਨਿਗਮ ਅਫਸਰਾਂ ਨੂੰ ਨਹੀਂ ਪਤਾ ਜਾਂ ਸਾਡੇ ਲੀਡਰਾਂ ਨੂੰ ਨਹੀਂ ਪਤਾ? ਔਰ ਦੂਜਾ ਜਿਹੜਾ ਐਕਸੀਅਨ 25 ਸਾਲਾਂ ਦਾ ਸੀਜ਼ ਹੋਣ ਵਾਲਾ, ਉਹ 30-30% ਦੀ ਐਡਜਸਟਮੈਂਟ ਪਾਉਂਦਾ। ਐਡਜਸਟਮੈਂਟ ਦਾ ਮਤਲਬ ਹੇਰਾ ਫੇਰੀ ਕਰਦਾ 30-30% ਦੀ, 30-30% ਦੀ। ਜੇ 1 ਕਰੋੜ ਦਾ ਟੈਂਡਰ ਹੈ, ਜੇ 30 ਲੱਖ ਰੁਪਏ ਵੈਸੇ ਨਿਕਲ ਗਿਆ, ਫਿਰ ਹੋਰ ਨਿਕਲ ਗਿਆ, ਹੋਰ ਨਿਕਲ ਗਿਆ, ਤਾਂ ਜਨਤਾ ਦੇ ਪੱਲੇ ਕੀ ਪੈ? ਟੁੱਟੀਆਂ ਸੜਕਾਂ ਹੀ ਪੈਣੀਆਂ, ਟੁੱਟੀਆਂ ਸੜਕਾਂ ਹੀ ਪੈਣੀਆਂ। ਮੈਂ ਉਹੀ ਤਾਂ ਕਹਿਣਾ ਪਿਆ ਕਿ ਅੱਜ ਲੁਧਿਆਣਾ ਸ਼ਹਿਰ ਵਿਕਦਾ ਪਿਆ ਦੋਸਤ, ਅੱਜ ਲੁਧਿਆਣਾ ਸ਼ਹਿਰ ਵੇਚਦੇ ਪਏ ਆ ਦੋਸਤ, ਬਸ ਖਰੀਦਣ ਵਾਲਾ ਚਾਹੀਦਾ, ਰੇਟ ਲਗਾਉਣ ਵਾਲਾ ਚਾਹੀਦਾ। ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਸਿਰਫ ਹੋਰਡਿੰਗਸ ਤੇ, ਬੋਰਡ ਤੇ ਜਾਂ ਸੋਸ਼ਲ ਮੀਡੀਆ ਤੇ ਕ੍ਰਾਂਤੀ ਰਹਿ ਗਈ। ਅਸਲ ਕ੍ਰਾਂਤੀ, ਮੈਂ ਸਬੂਤਾਂ ਨਾਲ ਗੱਲ ਕਰਦਾ ਕੁੰਵਰ ਜੀ ਹਮੇਸ਼ਾ, ਜੇ ਅਸਲ ਕ੍ਰਾਂਤੀ ਦੇਖਣੀ ਹੈ ਤਾਂ ਮੈਂ ਤੁਹਾਨੂੰ ਸਬੂਤ ਦਿਖਾ ਸਕਦਾ, ਤਸਵੀਰਾਂ ਮੈਂ ਲੈ ਕੇ ਚੱਲ ਕੇ ਦਿਖਾ ਸਕਦਾ। ਚਲੋ ਮੇਰੇ ਨਾਲ ਬੱਦੋਵਾਲ, ਚਲੋ ਮੇਰੇ ਨਾਲ ਸੰਗੋਵਾਲ, ਚਲੋ ਮੇਰੇ ਨਾਲ ਬ੍ਰਹਮਪੁਰੀ। ਸਰਕਾਰੀ ਸਕੂਲ, ਪ੍ਰਾਇਮਰੀ ਸਕੂਲ, ਉੱਥੇ ਇੱਕ ਹੀ ਕਲਾਸ 'ਚ 94 94 ਬੱਚੇ ਪੜ੍ਹਦੇ ਪਏ ਹੈ, 94 94 ਬੱਚੇ ਪੜ੍ਹਦੇ ਪਏ ਹੈ। ਜਾਂ ਤਾਂ 6 ਕਮਰੇ ਦੀ ਜ਼ਰੂਰਤ ਆ, 4 ਕਮਰੇ ਟੁੱਟੇ ਪਏ ਆ, ਕੋਈ ਜਰਜਰ ਹੈਗੇ ਆ, ਔਰ ਕਈ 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 ਕਲਾਸਾਂ ਬਰਾਂਡੇ 'ਚ ਲੱਗਦੀਆਂ ਪਈਆਂ ਗਰਮੀ 'ਚ।
ਅਗਲੀ ਵਾਰੀ ਚੱਲਾਂਗੇ ਉੱਥੇ।
ਔਰ ਮੇਰੇ ਨਾਲ ਬੱਦੋਵਾਲ ਚਲੋ, ਉੱਥੇ ਤਾਂ ਗੁਰਦੁਆਰਾ ਸਾਹਿਬ 'ਚ ਕਲਾਸ ਚੱਲਦੀ ਪਈ ਹੈ ਕਿਉਂਕਿ ਸਕੂਲ ਦੀ ਬਿਲਡਿੰਗ ਜਰਜਰ ਹੈ। 3.5 4 ਸਾਲ 'ਚ ਕਿਹੜੀ ਦਿੱਲੀ ਰੋਲ ਮਾਡਲ, ਕਿਹੜੀ ਸਿੱਖਿਆ ਕ੍ਰਾਂਤੀ? ਇਹ ਸਿੱਖਿਆ ਕ੍ਰਾਂਤੀ, ਇਹ ਸਿੱਖਿਆ ਕ੍ਰਾਂਤੀ ਹੈ। ਸਿਵਲ ਹਸਪਤਾਲ ਦੇ ਵਿੱਚ, ਲੁਧਿਆਣਾ ਸਿਵਲ ਹਸਪਤਾਲ ਦੇ ਵਿੱਚ 3 ਆਕਸੀਜਨ ਪਲਾਂਟਾਂ ਵਿੱਚੋਂ 2 ਬੰਦ ਪਏ ਹੈ। ਜਲੰਧਰ ਦੇ ਵਿੱਚ ਤੁਹਾਨੂੰ ਯਾਦ ਹੋਏਗਾ, ਬੀਤੇ ਮਹੀਨੋਂ ਲੋਕਾਂ ਦੀ ਜਾਨ ਚਲੀ ਗਈ ਸੀ, ਕਿ ਪ੍ਰਸ਼ਾਸਨ ਉਹਨੂੰ ਉਡੀਕਦਾ ਪਿਆ ਵਾ? ਲਿਫਟ ਰਿਪੇਅਰ ਬਾਅਦ ਚੋਂ ਕਰਾਈ ਗਈ, ਖਰਾਬ ਨਾ ਫੇਰ ਹੋ ਗਈ, ਪਹਿਲਾਂ ਹੀ ਹੋ ਗਈ। ਮੈਂ ਹੈਰਾਨ ਹੋਣਾ ਵਾ ਕਿ ਅੱਜ ਸਿਸਟਮ ਕੀ ਹੈ। ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ, ਸਾਰੀਆਂ ਕ੍ਰਾਂਤੀਆਂ ਇਹਨਾਂ ਦੀ ਫੇਲ ਹੋ ਗਈਆਂ। ਮੈਂ ਉਹੀ ਤਾਂ ਫੇਰ ਕਹਿ ਰਿਹਾ ਕਿ ਪੀਲੀਆਂ ਪੱਗਾਂ ਬੰਨਣ ਦੇ ਨਾਲ ਕੋਈ ਭਗਤ ਸਿੰਘ ਨਹੀਂ ਬਣ ਜਾਂਦਾ ਕੁੰਵਰ ਜੀ। ਕੋਈ ਭਗਤ ਸਿੰਘ ਦੀ ਫੋਟੋ ਦਫ਼ਤਰਾਂ ਦੇ ਵਿੱਚ, ਕਮਰਿਆਂ ਦੇ ਦਰਵਾਜ਼ਿਆਂ ਦੇ ਪਿੱਛੇ, ਦਫ਼ਤਰਾਂ ਦੇ ਪਿੱਛੇ, ਆਪਣੀ ਕੁਰਸੀ ਦੇ ਪਿੱਛੇ ਲਗਾਉਣ ਦੇ ਨਾਲ ਕੋਈ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕੋਈ ਬਾਬਾ ਭੀਮ ਰਾਓ ਅੰਬੇਦਕਰ ਨਹੀਂ ਬਣ ਜਾਂਦਾ। ਉਹਦੇ ਲਈ ਜਜ਼ਬਾ ਚਾਹੀਦਾ, ਪੈਸ਼ਨ ਚਾਹੀਦਾ। ਲੇਕਿਨ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਸਿਰਫ ਇਹਨਾਂ ਦੀਆਂ ਫੋਟੋਆਂ ਲਗਾ ਕੇ ਸਿਰਫ ਕੈਸ਼ ਕੀਤਾ ਜਾ ਰਿਹਾ ਵੈ। ਅੱਜ ਹਾਲਾਤ ਬਦ ਤੋਂ ਬੱਤਰ ਹੈ। ਆਮ ਆਵਾਮ ਨੂੰ ਪੁੱਛ ਕੇ ਦੇਖੋ, ਆਵਾਮ ਨੂੰ ਪੁੱਛ ਕੇ ਦੇਖੋ। ਮੈਂ ਓਪਨ ਡਿਬੇਟ ਲਈ ਜਦ ਤੁਸੀਂ ਕਹੋ, ਮੈਂ ਲੁਧਿਆਣੇ ਦੇ ਮੇਅਰ ਨਾਲ ਤਿਆਰ ਹਾਂ। ਦੇਖੋ, ਮੈਂ ਹਮੇਸ਼ਾ ਕਹਿੰਦਾ, ਮੈਂ ਪਿੱਛੇ ਗੱਲ ਸੁਣੀ ਕਿ ਮੇਅਰ ਸਾਹਿਬਾ ਕਹਿੰਦੇ ਆ ਮੈਂ ਇੱਕ ਔਰਤ ਹਾਂ। ਪਹਿਲਾਂ ਤਾਂ ਮੇਰੀ ਗੱਲ ਧਿਆਨ ਨਾਲ ਸੁਣਿਓ ਕੁੰਵਰ ਜੀ, ਜਿਹੜਾ ਮੇਅਰ ਹੁੰਦਾ ਨਾ ਮੇਅਰ, ਉਹ ਇੱਕ ਔਰਤ ਔਰ ਇੱਕ ਮਰਦ ਤੋਂ ਪਹਿਲੇ ਇੱਕ ਮਾਈ ਬਾਪ ਹੁੰਦਾ ਹੈ। ਸ਼ਹਿਰ ਦਾ ਫਸਟ ਸਿਟੀਜ਼ਨ ਆਫ ਸਿਟੀ ਹੁੰਦਾ। ਫਸਟ ਸਿਟੀਜ਼ਨ ਆਫ ਜਿਹੜਾ ਸ਼ਹਿਰ ਦਾ ਹੁੰਦਾ ਨਾ ਮਾਈ ਬਾਪ, ਉਹ ਔਰਤ ਔਰ ਮਰਦ ਬਾਅਦ ਚੋਂ ਹੁੰਦਾ ਹੈ। ਮੈਂ ਇੱਕ ਮੇਅਰ ਨਾਲ ਗੱਲ ਕਰਨਾ ਚਾਹੁੰਦਾ, ਇੱਕ ਮੇਅਰ ਨੂੰ ਸਵਾਲ ਕਰਦਾ, ਆਹ ਲੁਧਿਆਣਾ ਸ਼ਹਿਰ ਕਿੱਥੇ ਹੈ? ਅੱਜ ਲੁਧਿਆਣਾ ਸ਼ਹਿਰ ਕਿੱਥੇ ਹੈ? ਅੱਜ ਹਾਲਾਤ ਬਦ ਤੋਂ ਬੱਤਰ ਹੈ। ਅੱਜ ਮੇਰੇ ਨਾਲ ਚੱਲਣ, ਮੈਂ ਦਿਖਾਵਾਂ ਕਿ ਅੱਜ ਨੌਜਵਾਨਾਂ ਨੂੰ ਸਿੱਖਿਆ ਕ੍ਰਾਂਤੀ ਕਿਹੋ ਜਿਹੀ ਮਿਲਦੀ ਪਈ ਹੈ। ਮੇਰੇ ਨਾਲ ਚੱਲਣ, ਮੈਂ ਹਸਪਤਾਲਾਂ ਦੇ ਹਾਲਾਤ ਦਿਖਾਵਾਂ। ਮੇਰੇ ਨਾਲ ਚੱਲਣ, ਮੈਂ ਸੜਕਾਂ ਦੇ ਹਾਲਾਤ ਦਿਖਾਵਾਂ। ਮੇਰੇ ਨਾਲ ਚੱਲਣ।
ਤੁਸੀਂ ਕਹਿੰਦੇ ਹੋ ਅੰਗਰੇਜ਼ਾਂ ਨੇ ਤਾਂ ਸਾਨੂੰ ਬਹੁਤ ਕੁਝ ਦਿੱਤਾ, ਇਹਨਾਂ ਨੇ ਕੁਝ ਨਹੀਂ ਦਿੱਤਾ।
ਬਿਲਕੁਲ।
ਇਹਨਾਂ ਨੇ ਹਾਈਵੇ ਦਿੱਤੇ ਤਾਂ ਨੇ। ਹਾਈਵੇ ਦੇਖ ਲਓ ਕਿੱਥੇ ਆ, ਆਪਾਂ ਜਾਂਦੇ ਆ। ਜਗਰਾਉਂ ਪੁਲ ਵੀ ਤਾਂ ਇਹਨਾਂ ਨੇ ਦੁਬਾਰਾ ਬਣਾਇਆ, ਅੰਗਰੇਜ਼ਾਂ ਨੇ ਬਣਾਇਆ ਸੀ, ਹੁਣ ਦੁਬਾਰਾ ਬਣਾਤਾ।
700
ਐਲੀਵੇਟਿਡ ਰੋਡ ਆ ਗਈ, ਹੋਰ ਮਨਾਲੀ ਤੱਕ ਜਾਂਦੇ ਹਾਈਵੇ ਦੇ ਤੇ।
ਇਹਨਾਂ ਕੋਲ, ਸਰਕਾਰਾਂ ਕੋਲ ਸਿਰਫ ਇਲਜ਼ਾਮ ਲਗਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਕੁੰਵਰ ਜੀ, ਹੋਰ ਕੁਝ ਨਹੀਂ ਹੈ। ਇਹ ਸੈਂਟਰ ਦਾ ਹੈ ਕੰਮ, ਇਹ ਸਟੇਟ ਦਾ ਹੈ, ਇਹ ਨਗਰ ਨਿਗਮ ਦਾ ਨਹੀਂ ਹੈ, ਇਹ ਨੈਸ਼ਨਲ ਹਾਈਵੇ ਦਾ ਹੈ। ਇਹ ਨਗਰ ਨਿਗਮ ਦੇ B&R branch ਦਾ ਵੈ, O&M cell ਦਾ ਨਹੀਂ ਹੈ। O&M cell ਕਹਿੰਦਾ ਇਹ ਮੇਰਾ ਨਹੀਂ ਹੈ, ਇਹ B&R branch ਦਾ ਵੈ। B&R branch ਕਹਿੰਦਾ ਬਿਲਡਿੰਗ ਬ੍ਰਾਂਚ ਦਾ, ਬਿਲਡਿੰਗ ਬ੍ਰਾਂਚ ਕਹਿੰਦੀ ਡੀਸੀ ਦਾ ਵੈ। ਹੈ ਕਿੰਦਾ ਲੁਧਿਆਣਾ ਕਿੰਦਾ ਹੈ? ਲੇਕਿਨ ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ ਜੋ ਅੱਜ ਪੰਜਾਬ ਨਾਲ, ਇਸ ਦੇਸ਼ ਨਾਲ ਹੋ ਰਿਹਾ ਨਾ, ਜ਼ਿੰਮੇਵਾਰ, ਕਸੂਰਵਾਰ ਕੁੰਵਰ ਜੀ ਆਪਾਂ ਲੋਕ ਆ, ਆਪਾਂ ਲੋਕ ਆ। ਜਾਣਦੇ ਹੋ ਕਿਉਂ? ਕਿਉਂਕਿ ਆਪਾਂ ਲੋਕ ਆਵਾਜ਼ ਹੀ ਨਹੀਂ ਚੁੱਕਦੇ। ਅਸੀਂ ਘਰ ਦੀ ਸਿਰਫ 50 ਗਜ ਦੀ, 100 ਗਜ ਦੀ, 200 ਗਜ ਦੀ, 500 ਗਜ ਦੀ ਰਜਿਸਟਰੀ ਨੂੰ ਨਾ, ਉਹ ਕਹਿੰਦੇ ਇਹ ਮੇਰਾ ਹੈ। ਇੱਕ ਇੱਟ ਨੂੰ ਵੀ ਹੱਥ ਨਾਲ ਹੀ ਡਾਂਗ ਕੱਢ ਲਿਆਉਂਗਾ। ਲੇਕਿਨ ਉਸ 50 ਗਜ, 100 ਗਜ, 500 ਗਜ ਦੀ ਜਿਹੜੀ ਦਹਿਲੀਜ਼ ਹੈ, ਉਸ ਤੋਂ ਬਾਹਰ ਜਿਹੜੀ ਸੜਕ ਹੈ, ਉਹ ਮੇਰੀ ਕਿਉਂ ਨਹੀਂ? ਉਹ ਸ਼ਹਿਰ ਮੇਰਾ ਕਿਉਂ ਨਹੀਂ? ਉਹ ਦੇਸ਼ ਮੇਰਾ ਕਿਉਂ ਨਹੀਂ? ਕੁੰਵਰ ਜੀ, ਇਹੀ ਉਹ ਕਾਰਨ ਹੈ, ਇਹੀ ਉਹ ਕਾਰਨ ਹੈ ਅੱਜ ਲੁਧਿਆਣਾ ਸ਼ਹਿਰ ਅੱਜ ਇੰਨੇ ਬਦਹਾਲ ਸਿਟੀ ਹੈ, ਇੰਨਾ ਬਦਹਾਲ ਹੈ, ਇੰਨਾ ਬਦਹਾਲ ਹੈ। ਜੇ ਲੁਧਿਆਣੇ ਦੇ ਵਿੱਚ ਅੱਜ ਤੁਸੀਂ ਲੁਧਿਆਣੇ ਦੀ ਐਂਟਰੈਂਸ, ਤੁਸੀਂ ਅੰਮ੍ਰਿਤਸਰ ਗਏ ਹੋ ਕੁੰਵਰ ਜੀ?
ਬੜੀ ਵਾਰੀ।
ਅੰਮ੍ਰਿਤਸਰ ਦੀ ਐਂਟਰੈਂਸ ਤੇ ਬਹੁਤ ਸੋਹਣਾ ਗੇਟ ਬਣਿਆ ਹੋਇਆ ਹੈ, ਤੇ ਤੁਹਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਆਂਦੇ ਹੀ ਤੁਸੀਂ ਚਲੇ ਜਾਓ ਮੌਂਟੀ ਕਾਰਲੋ ਦੇ ਸ਼ੋਰੂਮ ਦੇ ਕੋਲ, ਤੁਹਾਨੂੰ ਛੱਪੜ ਮਿਲੂਗਾ।
ਐ ਖੱਡੇ ਨੇ।
ਛੱਡੇ ਛੱਪੜ, ਪਾਣੀ ਦੀ ਨਿਕਾਸੀ ਤਾਂ ਹੈ ਹੀ ਨਹੀਂ। 3.5 ਸਾਲਾਂ ਦੇ ਵਿੱਚ ਜੇ ਸਰਕਾਰ ਕੋਲੋਂ ਨਾ ਸੜਕਾਂ ਦਿੱਤੀਆਂ ਗਈਆਂ, ਨਾ ਸੀਵਰੇਜ, ਨਾ ਲਾਈਟਾਂ, ਨਾ ਪਾਣੀ ਦੀ ਨਿਕਾਸੀ, ਤੁਸੀਂ ਹੋਰ ਡਿਵੈਲਪਮੈਂਟ, ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਇਹ ਡਿਵੈਲਪਮੈਂਟ ਨਹੀਂ ਹੈ ਦੋਸਤ, ਇਹ ਬੇਸਿਕਸ ਹੈ, ਇਹ ਬੇਸਿਕਸ ਹੈ। ਇਸ ਦੇਸ਼ ਕੋਲੋਂ, ਪੰਜਾਬ ਕੋਲੋਂ, ਪੰਜਾਬ ਦੇਸ਼ ਨਾਲੋਂ ਹਮੇਸ਼ਾ ਵੱਖਰਾ ਚੱਲਿਆ, ਵੱਖਰਾ ਰਾਜਨੀਤੀ ਰਹੀ ਹੈ। ਪੰਜਾਬ ਦੇ ਲੋਕਾਂ ਨੇ ਅੱਜ ਇੰਡਸਟਰੀਲਿਸਟ ਹੈ ਜਾਂ ਕੋਈ ਹੋਰ ਲੋਕ ਹੈ ਜਿਨ੍ਹਾਂ ਨੇ ਤਰੱਕੀ ਕੀਤੀ, ਆਪਣੇ ਦਮ ਤੇ ਕੀਤੀ ਹੈ। ਕੋਈ ਸਿਆਸਤਦਾਨਾਂ ਨੂੰ ਤਾਂ ਊਂ ਆਇਆ ਹੀ ਨਹੀਂ ਕਦੀ ਇੱਥੋਂ ਪੰਜਾਬ ਦੇ, ਆਇਆ ਹੀ ਨਹੀਂ ਕਦੀ ਕੁੰਵਰ ਜੀ। ਅੱਜ ਵੀ ਇਹਨਾਂ ਨੂੰ ਊਂ ਆਂਦਾ, ਊਂ ਆਂਦਾ ਹੀ ਨਹੀਂ, ਮਤਲਬ ਐ ਆਂਦਾ, ਸੌਰੀ, ਐ ਆਂਦਾ, ਊਂ ਕਦੀ ਆਇਆ ਹੀ ਨਹੀਂ। ਅੱਜ ਵੀ ਤੁਸੀਂ ਦੇਖੋ ਕਿ ਸ਼ਹਿਰ ਦੇ ਵਿੱਚ ਜਿਹੜਾ ਮਰਜ਼ੀ ਕੰਮ ਤੁਸੀਂ ਕਿਸੇ ਅਫਸਰ ਕੋਲ ਲੈ ਜਾਓ, ਰਿਸ਼ਵਤ ਅੰਦਰ ਦਾ ਟੇਬਲ ਦੇ ਦਿਓ, ਜੋ ਮਰਜ਼ੀ ਕਰਾ ਲਓ। ਅੱਜ ਹਾਲਾਤ, ਅੱਜ ਰਿਸ਼ਵਤ 4-4 ਗੁਣਾ ਵੱਧ ਗਈ, ਅੱਜ 4-4 ਗੁਣਾ ਪੰਜਾਬ 'ਚ ਰਿਸ਼ਵਤ ਵੱਧ ਚੁੱਕੀ ਹੋਈ ਹੈ। ਹਾਲਾਤ ਬਹੁਤ ਬਦ ਤੋਂ ਬੱਤਰ ਹੈ। ਜੇ ਅੱਜ ਇਹ ਸ਼ਹੀਦ 15 ਅਗਸਤ ਵਾਲੇ ਦਿਨ ਅੱਜ ਜੇ ਜ਼ਿੰਦਾ ਹੁੰਦੇ, ਇਹ ਖੁਸ਼ ਨਾ ਹੁੰਦੇ। ਮੈਂ ਸੱਚ ਕਹਿਣਾ, ਬਿਲਕੁਲ ਖੁਸ਼ ਨਾ ਹੁੰਦੇ।
ਬਿਲਕੁਲ ਖੁਸ਼ ਨਾ।
ਅਸੀਂ ਮੁਬਾਰਕਾਂ ਦਿੰਦੇ ਪਏ ਹਾਂ, ਆਜ਼ਾਦੀ ਆਜ਼ਾਦੀ ਆਜ਼ਾਦੀ। ਉਹ ਜਿਨ੍ਹਾਂ ਨੇ ਆਜ਼ਾਦੀ ਦਵਾਈ, ਉਹ ਤਾਂ ਦੁਖੀ ਹੁੰਦੇ ਹੋਣਗੇ, ਉਹ ਤਾਂ ਦੁਖੀ ਹੁੰਦੇ ਹੋਣਗੇ। ਅਸੀਂ ਵੀ ਖੁਸ਼ ਕਾਹਦੇ ਲਈ ਹੁੰਦੇ ਪਏ ਹਾਂ? ਫਿੱਟੇ ਮੂੰਹ ਹੈ ਸਾਡੇ ਲੁਧਿਆਣੇ ਦੇ ਪ੍ਰਸ਼ਾਸਨ ਤੇ, ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਤੇ, ਫਿੱਟੇ ਮੂੰਹ ਉਹਨਾਂ ਅਫਸਰਾਂ ਤੇ ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਤਨਖਾਹਾਂ ਨਗਰ ਨਿਗਮ ਕਾਰਪੋਰੇਸ਼ਨ ਦਿੰਦੀ ਪਈ ਹੈ, 25 25 40 40 ਅਫਸਰ ਉਹਨਾਂ ਦੇ ਘਰ 'ਚ ਕੰਮ ਕਰਦੇ ਪਏ। ਇਹ ਹਾਲਾਤ ਹੈ ਲੁਧਿਆਣੇ ਸ਼ਹਿਰ ਦੇ ਅੱਜ। ਅੱਜ ਸੜਕਾਂ ਤਾਂ ਮੈਂ ਬਾਰ-ਬਾਰ ਸੜਕਾਂ ਸੜਕਾਂ ਹੀ ਕਿਉਂ ਕਹਿੰਦਾ? ਕਿਉਂਕਿ ਬੇਸਿਕਸ ਹੈ ਦੋਸਤ, ਬੇਸਿਕਸ ਹੈ। ਮੇਰੇ ਨਾਲ ਮੈਂ ਫੇਰ ਕਹਿ ਰਿਹਾ, ਓਪਨ ਡਿਬੇਟ ਰਖਾ ਦਿਓ ਮੇਅਰ ਦੀ, ਓਪਨ ਡਿਬੇਟ ਰਖਾ ਦਿਓ, ਜਗ੍ਹਾ ਵੀ ਉਹਨਾਂ ਦੀ, ਟਾਈਮ ਵੀ ਉਹਨਾਂ ਦਾ, ਜਿੱਥੇ ਉਹ ਕਹਿਣਗੇ। ਮੈਂ ਦਿਖਾਊਂਗਾ ਉਹਨਾਂ ਨੂੰ ਲਿਜਾ ਕੇ ਆਪਣੇ ਨਾਲ ਲੁਧਿਆਣੇ ਸ਼ਹਿਰ ਦੀ ਅਸਲ ਹਾਲਾਤ ਕੀ ਹੈ। ਅੱਜ ਬਹੁਤ ਬੁਰੇ ਹਾਲਾਤ ਹੈ।
ਜੇ ਡਿਵੈਲਪ ਕਰ ਦਿੰਦੇ, ਸਹੀ ਕਰ ਦਿੰਦੇ।
ਜੇ 3.5 3.75 ਸਾਲ ਚ ਡਿਵੈਲਪਮੈਂਟ ਨਹੀਂ ਮਿਲੀ ਲੁਧਿਆਣੇ ਨੂੰ, ਤੁਸੀਂ ਕਿਵੇਂ ਸੋਚਦੇ?
ਮੇਅਰ ਤਾਂ ਹੁਣ ਨਹੀਂ ਬਣੇ ਆ, ਆਹ ਕੌਂਸਲਰਾਂ ਦੀ ਚੋਣਾਂ ਤਾਂ ਹੁਣ ਨਹੀਂ ਹੋਈਆਂ।
ਕੌਂਸਲਰ ਚੋਣਾਂ ਚਾਹੇ ਹੁਣ ਹੋਈਆਂ, ਲੇਕਿਨ ਜਿਸ ਸਰਕਾਰ ਦੇ ਮੇਅਰ ਬਣੇ ਹੈ, ਉਹ ਸਰਕਾਰ ਆਏ ਨੂੰ ਤਾਂ 4 ਸਾਲ ਦੇ ਕਰੀਬ ਹੋ ਗਏ ਨਾ, 3.5 ਸਾਲ ਤੋਂ ਉੱਪਰ ਹੋ ਗਏ ਨਾ। ਸਰਕਾਰ ਕਿਹੜੀ ਬੇਗਾਨੀ ਸੀ?
ਮੇਅਰ ਤਾਂ ਹੁਣ ਬਣੇ ਨੇ ਤੇ ਤੁਸੀਂ ਕਹਿੰਦੇ ਵੀ ਉਹ ਡਿਬੇਟ ਰੱਖ ਲਓ, ਕੰਮ ਨਹੀਂ ਕੀਤਾ। ਹਜੇ ਕਿੰਨਾ ਕੁ ਟਾਈਮ ਹੋਇਆ?
ਮੇਅਰ ਸਾਹਿਬ ਨੂੰ ਤਾਂ ਮੇਰੇ ਖਿਆਲ ਦੇ ਨਾਲ 7 ਮਹੀਨੇ ਹੋਏ ਹੋਣਗੇ ਬਣੇ, ਲੇਕਿਨ ਮੇਅਰ ਸਾਹਿਬ ਕਿਹੜੀ ਪਾਰਟੀ ਤੋਂ ਹੈ? ਮੈਂ ਤੁਹਾਨੂੰ ਪੁੱਛਦਾ ਕੁੰਵਰ ਜੀ, ਮੇਅਰ ਸਾਹਿਬ ਕਿਹੜੀ ਪਾਰਟੀ ਤੋਂ ਹੈ? ਉਹ ਜਿਸ ਪਾਰਟੀ ਤੋਂ ਹੈ, ਉਹੀ ਪਾਰਟੀ ਪਿਛਲੇ ਲਗਭਗ 3.75 ਸਾਲਾਂ ਤੋਂ ਉਸੇ ਪਾਰਟੀ ਦੀ ਸਰਕਾਰ ਹੈ। ਤਾਂ ਮੈਂ ਸਰਕਾਰ ਨੂੰ ਪੁੱਛਦਾ, ਉਹ ਸਰਕਾਰ ਨੂੰ ਜਿਹਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ, ਕਿ ਅੱਜ 3.75 ਸਾਲ ਦੇ ਲਗਭਗ ਅੱਜ ਲੁਧਿਆਣੇ ਸ਼ਹਿਰ ਨੂੰ ਜੇ ਸੜਕਾਂ ਤੱਕ ਨਹੀਂ ਨਸੀਬ ਹੋ ਸਕੀਆਂ, ਅੱਜ ਪੱਚ ਮਿਲਦੇ ਪਏ ਆ, ਹੁਣ ਤਾਂ ਖੈਰ ਪੱਚ ਵੀ ਨਹੀਂ ਮਿਲੇ। ਜਿਹੜੀਆਂ ਸੜਕਾਂ 4-4 5-5 ਸਾਲ ਚੱਲਣ ਦੀ ਗਰੰਟੀ ਸੀ, ਉਹ 6-6 ਮਹੀਨੇ 'ਚ ਬੋਲ ਗਈਆਂ। ਕਿੱਡੀ ਕੋਈ ਡਿਵੈਲਪਮੈਂਟ ਹੋਈ ਹੈ? ਦੁਬਈ ਬਣਾ ਦੇਣਗੇ ਯਾਰ, ਦੁਬਈ। ਸ਼ਰਮ ਆਣੀ ਚਾਹੀਦੀ ਹੈ ਸਿਰਫ ਇਸ਼ਤਿਹਾਰਾਂ 'ਚ, ਹੋਰਡਿੰਗ 'ਚ, ਸਲੋਗਨ 'ਚ ਜਾਂ ਸੋਸ਼ਲ ਮੀਡੀਆ ਤੇ ਪੰਜਾਬ ਨੂੰ ਦੁਬਈ ਬਣਾਉਣ ਵਾਲਿਆਂ ਨੂੰ ਸ਼ਰਮ ਆਣੀ ਚਾਹੀਦੀ ਹੈ। ਕੁੰਵਰ ਜੀ, ਅੱਜ ਤੋਂ 25 ਕੁ ਸਾਲ ਪਹਿਲੇ, ਮੇਰੇ ਖਿਆਲ ਦੇ ਨਾਲ ਲਗਭਗ 25 ਕੁ ਸਾਲ ਪਹਿਲੇ ਚਾਰ ਲਾਈਨਾਂ ਲਿਖੀਆਂ ਸੀ ਔਰ ਅੱਜ ਵੀ ਉਹੀ ਹਾਲਾਤ ਹੈ, ਅੱਜ ਵੀ ਉਹੀ ਹਾਲਾਤ ਹੈ, ਬਦਲਿਆ ਕੁਝ ਨਹੀਂ। ਕੁੰਵਰ ਜੀ, ਉਹ ਲਾਈਨਾਂ ਸੀਗੀਆਂ ਇੱਕ ਕਵਿਤਾ ਦੇ ਰੂਪ ਦੇ ਵਿੱਚ ਹੈ। ਉਸ ਕਵਿਤਾ ਦਾ ਨਾਮ ਮੈਂ ਜ਼ਰੂਰ 2 ਸਾਲਾਂ ਬਾਅਦ ਰੱਖਿਆ ਸੀ। ਉਸ ਕਵਿਤਾ ਦਾ ਨਾਮ ਸੀ ਤਲਾਸ਼, कि अपनी ज़िंदगी में हर किसी को किसी ना किसी मुकाम पे, किसी ना किसी जगह पे, किसी ना किसी वजह से, किसी ना किसी चीज़ की रहती है तलाश। मर जाएगा आदमी, मिट जाएगा आदमी, मर जाएगा आदमी, मिट जाएगा आदमी, फिर भी ख़त्म ना होगी ये तलाश। मरुथल को सांस दे जो, मरुथल को सांस दे जो, वह आकाश चाहता हूँ। घायल को दे शरण जो, वह वातास चाहता हूँ। किसने बहार बनकर, किसने बहार बनकर पूरे चमन को लूटा, हमदर्द बनके किसने सारे जहां को लूटा। मेरे दोस्त, कांटों का दुख नहीं है, हमें तो फूलों ने डंक मारे, लहरों से बच गए तो खाने लगे किनारे। हारा हुआ रथिक हूँ, टूटा हुआ रसिक हूँ, भटका हुआ पथिक हूँ, दिवालिया वणिक हूँ। पतझड़ को प्यार दे जो, पतझड़ को प्यार दे जो, वह मधुमास ढूंढता हूँ, घायल को दे शरण जो, वह वातास ढूंढता हूँ। किसने स्वतंत्रता को, किसने स्वतंत्रता को छुरियों से रौंद डाला, विश्वास की जड़ों को जड़ से ही खोद डाला। गणतंत्र क्यों कहूं मैं, चाकू का तंत्र है ये, कैसे स्वतंत्र कह दूं, मिट्टी का मंत्र है ये। उजड़ा हुआ चमन हूं, टूटा हुआ सपन हूं, रोता हुआ हवन हूं, आधा जला कफन हूं। कैसी ये दौड़ जिसमें विश्राम तक नहीं है, मरते हैं गीत लाखों पर नाम तक नहीं है। कैसा समय कुड़ंगा, टैगोर आज नंगा, कैसा समय कुड़ंगा, टैगोर आज नंगा, रोती है पुण्य गंगा, रोती है पुण्य गंगा, घायल पड़ा तिरंगा। शंकर जहां छिपे हुए, शंकर जहां छिपे हुए, कैलाश ढूंढता हूं। अरे यारो, सब ख्वाब मर गए, सब ख्वाब मर गए, अब तो केवल लाश ढूंढता हूं, लाश ढूंढता हूं, लाश ढूंढता हूं। ਕੁੰਵਰ ਜੀ, ਥੱਕਦੇ ਕਈ ਵਾਰੀ ਤਾਂ ਥੱਕ ਜਾਈਦਾ ਵੈ ਕਿ ਜੋ ਹਾਲਾਤ ਦੇਖ ਦੇਖ ਕੇ ਇਸ ਸ਼ਹਿਰ ਦੇ, ਇਸ ਦੇਸ਼ ਦੇ, ਔਰ ਬਦ ਤੋਂ ਬੱਤਰ ਹੈ ਫੇਲ ਪ੍ਰਸ਼ਾਸਨ। ਮੈਂ ਫੇਲ ਕਵਾਂਗਾ, ਕਿਹਨੂੰ ਕਿਹਨੂੰ ਫੇਲ ਕਹਾਂ ਇਸ ਪ੍ਰਸ਼ਾਸਨ ਦੇ ਵਿੱਚ? ਹਾਲਾਤ ਬਦ ਤੋਂ ਬੱਤਰ ਹੈ ਲੁਧਿਆਣੇ ਸ਼ਹਿਰ ਦੇ। ਬਸ ਕਦੋਂ ਤੱਕ ਅਸੀਂ ਇਹਨਾਂ ਦੀ ਇਹ ਪ੍ਰਤਿਮਾ ਤੇ ਦੇਖਦੇ ਰਵਾਂਗੇ ਤੇ ਸਿਰਫ ਦੇਖਦੇ ਰਵਾਂਗੇ? ਅਸੀਂ ਕਦੋਂ ਇਹਨਾਂ ਦੀ ਸੋਚ ਤੇ ਅਮਲ ਕਰਨਾ ਸ਼ੁਰੂ ਕਰਾਂਗੇ?
ਜੀ, ਤੁਹਾਡਾ ਬਹੁਤ ਬਹੁਤ। ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਅਸਲ ਦੇ ਵਿੱਚ ਆਜ਼ਾਦੀ, ਸਾਡੇ ਆਜ਼ਾਦੀ ਘੁਲਾਟੀਆਂ ਨੇ ਜਿਹੜੀ ਮਿਹਨਤ ਕੀਤੀ, ਕਈਆਂ ਨੇ ਸ਼ਹੀਦੀਆਂ ਦਿੱਤੀਆਂ, ਕਈਆਂ ਨੇ ਸੰਘਰਸ਼ ਲੜੇ, ਤਾਂ ਉਹ ਅਸਲ ਦੇ ਵਿੱਚ ਇਹ ਆਜ਼ਾਦ ਭਾਰਤ ਚਾਹੁੰਦੇ ਸੀ।
ਸਵਾਲ ਬੜੇ ਵੱਡੇ ਆ ਵੀ ਕੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਸੋਚ ਆ ਸੀਗੀ ਵੀ ਸਾਨੂੰ ਇਹੋ ਜਿਹਾ ਭਾਰਤ ਮਿਲੇਗਾ ਜਾਂ ਸਾਨੂੰ ਇਹੋ ਜਿਹਾ ਸਭ ਕੁਝ ਮਿਲੇਗਾ? ਦੇਖ ਸਕਦੇ ਹੋ ਵੀ ਇੱਥੇ ਤਾਂ ਸੜਕਾਂ ਨਹੀਂ ਬਣੀਆਂ ਹੈਗੀਆਂ। ਇੱਕ ਪਾਸੇ ਅਸੀਂ ਕਹਿ ਦਿੰਦੇ ਹਾਂ ਇਨਫਰਾਸਟ੍ਰਕਚਰ ਬੜਾ ਵਧੀਆ ਕਰਤਾ, ਅਸੀਂ ਸੜਕਾਂ ਨੂੰ ਹੀ ਡਿਵੈਲਪਮੈਂਟ ਮੰਨ ਲੈਂਦੇ ਹਾਂ, ਪਰ ਇਹ ਤਾਂ ਬੇਸਿਕਸ ਨੇ। ਇਹ ਤਾਂ ਸਰਕਾਰ ਨੂੰ ਕਿਸੇ ਨਾ ਕਿਸੇ ਪਹਿਲਾਂ ਕਰਨਾ ਹੀ ਪੈਣਾ, ਉਸ ਤੋਂ ਬਾਅਦ ਡਿਵੈਲਪਮੈਂਟ ਹੋਏਗੀ। ਐਜੂਕੇਸ਼ਨ ਦੀ ਗੱਲ ਹੋਏਗੀ, ਐਜੂਕੇਸ਼ਨ ਤੇ ਮੈਡੀਕਲ ਦੇ ਹਾਲਾਤ ਤਾਂ ਕਿੱਦਾਂ ਦੇ ਨੇ, ਉਹ ਆਪ ਸਭ ਨੂੰ ਪਤਾ ਹੀ ਹੈ। ਸੋ ਇਸੇ ਤਰੀਕੇ ਨਾਲ ਪੰਜਾਬ ਦੇ ਅਸਲੇ ਮਸਲੇ ਜਿਹੜੇ ਆ, ਉਹ ਤੁਹਾਡੇ ਰੂਬਰੂ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਵਰਜੋਤ ਸਿੰਘ।